ਲਓ ਜੀ, ਇਹ ਗੁਰਦੁਆਰਾ ਸਾਹਿਬ ਹੈ ਜੀ। ਤੇ ਬਾਬਾ ਜੀ ਤਿਆਰੀ ਕਰ ਰਹੇ ਨੇ ਅਰਦਾਸ ਦੀ। ਤੇ ਆਹ ਡੌਗੀ, ਉਰੇ ਆ ਕਾਕੂ। ਆਹ ਰੋਜ਼ ਆ ਕੇ ਕੁੱਤਾ ਇੱਥੇ ਬੈਠ ਜਾਂਦਾ, ਜਦੋਂ ਬਾਣੀ ਸ਼ੁਰੂ ਹੁੰਦੀ ਨਾ, ਸਵੇਰੇ ਵੀ ਸ਼ਾਮ ਨੂੰ ਵੀ। ਰੱਬ ਵੱਲੋਂ ਪਤਾ ਨਹੀਂ ਕੀ ਇਹ ਕੁੱਤੇ ਦੇ ਦਿਮਾਗ 'ਚ ਕੀ ਚੀਜ਼ ਹੈ, ਕੀ ਨਹੀਂ। ਆਹ ਵੇਖੋ।
ਵਾਹਿਗੁਰੂ।
ਬਾਣੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਕੁੱਤਾ ਇੱਥੇ ਆ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੈਠਾ ਹੈ, ਬੜੇ ਧਿਆਨ ਨਾਲ ਸੁਣਦਾ ਹੈ, ਕਿਸੇ ਨੂੰ ਪੈਣਾ ਨਹੀਂ।
ਨੂੰ ਬੇਨਤੀ ਹੈ, ਜਿਸ ਨੂੰ ਪੱਠਿਆਂ ਦੀ ਲੋੜ ਹੋਵੇ।
ਅੱਛਾ, ਇਹ ਕੁੱਤਾ ਅੱਗੇ ਵੀ ਆ ਕੇ ਬੈਠਦਾ ਹੈ?
ਹਾਂਜੀ, ਹਾਂਜੀ।
ਅੱਛਾ।
ਘੁੰਮਣ ਸਿੰਘ।
ਹਣ ਜਦੋਂ ਸੰਗਤ ਆਣੀ ਵੀ ਪਾਸੇ ਹੋ ਜਾਂਦਾ ਹੈ।
ਪਾਸੇ ਹੋ ਜਾਂਦਾ ਹੈ।
ਬੋਲੇ ਤੋਂ।
ਅੱਛਾ, ਇੱਥੇ ਰੋਜ਼ ਬਹਿੰਦਾ ਜੀ, ਹੈਂ?
ਖਾਲੂ ਦੀ ਜ਼ਮੀਨ ਵਿੱਚ।
ਬੜਾ ਕੁੱਤਾ ਸਿਆਣਾ ਈ, ਵੇਖ ਲਓ। ਅੱਛਾ। ਪਹਿਲਾਂ ਇੱਥੇ ਬੈਠਦਾ ਹੈ ਰਸਤੇ ਵਿੱਚ, ਜਦੋਂ ਬਾਬਾ ਜੀ ਸ਼ੁਰੂ ਹੋ ਜਾਂਦੇ ਨੇ, ਫਿਰ ਸਾਈਡ ਤੇ ਬੈਠ ਜਾਂਦਾ। ਵੇਖੋ ਕਿੱਥੇ ਬੈਠਦਾ। ਇਹ ਕੱਲਾ ਲੰਗਰ ਫੁਲਕਾ ਖਾਣ ਨਹੀਂ ਆਂਦਾ, ਹੋਰ ਵੀ ਇਹਦੇ ਅੰਦਰ ਕੋਈ ਰੱਬ ਦੀ ਕੋਈ ਕਰਾਮਾਤ ਹੈ, ਕੀ ਹੈ, ਰੱਬ ਜਾਣੇ ਵੀ ਕਿਉਂ ਆ ਕੇ ਬੈਠਦਾ ਹੈ। ਵਾਹਿਗੁਰੂ, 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 ਸੱਚੇ ਪਾਤਸ਼ਾਹ, ਵਾਹਿਗੁਰੂ। ਤੁਹਾਨੂੰ ਫਿਰ ਵਿਖਾ ਦਿਆਂ ਪਿੰਡ ਲਾੜੀਆਂ।
ਸਤਿਨਾਮ ਸ੍ਰੀ ਵਾਹਿਗੁਰੂ।
ਗੁਰਦੁਆਰਾ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ, ਪਿੰਡ ਮੇਘਾ ਪੰਜਗਰਾਈਂ, ਜਿੱਥੇ ਆਪਾਂ ਲਾਈਵ ਕੀਰਤਨ ਵੀ ਸੁਣਿਆ ਸੀ, ਵੀਡੀਓ ਬਣਾਈ ਸੀ ਆਪਾਂ। ਇਹ ਅਜੇ ਵੀ ਖੜਾ ਹੀ ਹੋਵੇ। ਕਮਾਲ ਹੈ ਕਿ ਹੈ। ਇਹ ਕੁੱਤਾ ਸਰਦਾਰ ਵੇਖਿਆ ਕਦੇ?
ਹਾਂਜੀ।
ਕਿੰਨਾ ਦਾ?
ਇੱਥੇ ਹੀ ਰਹਿੰਦਾ ਹੈ।
ਇੱਥੇ ਰਹਿੰਦਾ ਹੈ? ਅੱਛਾ, ਵੀ ਜਦੋਂ ਬਾਬੇ ਨੇ ਪੜ੍ਹਨਾ ਤਾਂ ਇੱਥੇ ਆ ਜਾਂਦਾ ਹੈ।
ਇੱਥੇ ਆ ਜਾਂਦਾ ਹੈ।
ਵਾਹ। ਅੱਗੇ ਪਿੱਛੇ ਪਿੰਡ ਹੀ ਘੁੰਮਦਾ ਹੈ।
ਅੱਗੇ ਪਿੱਛੇ ਪਿੰਡ 'ਚ ਹੀ।
ਵਾਹ, ਐਡਾ ਇਹਦੇ ਦਿਮਾਗ 'ਚ ਹੈਗਾ ਵੀ ਹੁਣ ਟਾਈਮ ਹੋ ਗਿਆ ਹੈ ਬਾਣੀ ਦਾ, ਹੈਂ? ਉਹ ਸਵੇਰੇ ਵੀ ਸ਼ਾਮ ਨੂੰ ਜੀ, ਵੇਖੋ। ਕਾਲਾ ਸ਼ਾਹ ਕੁੱਤਾ ਹੈ। ਅੱਛਾ। ਵਾਹ, ਕਮਾਲ ਹੈ ਜੀ। ਜੇ ਤੁਹਾਡੇ ਵੀ ਕੋਈ ਇਹੋ ਪਸ਼ੂ, ਕੁੱਤਾ, ਬਲਦ, ਗਾਂ ਕੋਈ ਹੈ ਤੇ ਸਾਨੂੰ ਦੱਸਿਆ ਜੇ, ਅਸੀਂ ਵੀਡੀਓ ਬਣਾਵਾਂਗੇ। ਹੁਣ ਇੱਧਰ ਆ ਗਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ, ਕਮਾਲ ਹੋ ਗਈ ਹੈ। ਆਹ ਗੁਰਦੁਆਰਾ ਸਾਹਿਬ ਜੀ, ਪਿੰਡ ਲਾੜੀਆਂ ਦਾ।